ਮੈਂ ਜੀ ਤੁਹਾਡਾ?
ਜੋਤੀ।
ਜੋਤੀ ਜੀ, ਕੀ ਮਾਮਲਾ ਹੈਗਾ ਜਿਹੜਾ ਪੂਰਾ?
ਸਾਡੇ ਸਾਹਮਣੇ ਵਾਲੇ ਨਾਲ ਲੜਾਈ ਹੋਈ ਸੀ ਜੀ।
ਜੀ।
ਉਹ ਉਹਦਾ ਘਰ ਵਾਲਾ ਗੰਦੀ ਨਿਗਾਹ ਰੱਖਦਾ ਸੀ ਤੇ ਮੈਂ ਉਸਨੂੰ ਕਿਹਾ ਵੀ ਤੇਰਾ ਘਰ ਵਾਲਾ ਇੱਦਾਂ ਇੱਦਾਂ ਰੱਖਿਆ, ਉਹਨੇ ਕਾਸਟ ਬਾਰੇ ਬਹੁਤ ਬੋਲੀ ਤੇ ਉਸ ਦੇ ਵਿੱਚ ਸਾਡੀ ਗੱਲ ਵੱਧ ਗਈ, ਗਾਲੀ ਗਲੋਚ ਕਾਫੀ ਹੋਈ ਤੇ ਮੈਂ ਉਹਨੇ ਮੇਰੀ ਪੋਸਟ ਪਾਤੀ, ਮੈਂ ਗਾਲਾਂ ਕੱਢ ਰਹੀ ਹਾਂ ਤੇ ਉਹਨੇ ਤਿੰਨ ਚਾਰ ਪੋਸਟਾਂ ਪਾਤੀਆਂ ਮੇਰੀ ਇੰਸਟਾਗ੍ਰਾਮ 'ਤੇ।
ਹਾਂ। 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 ਹੂੰ। ਹੂੰ।
ਇਸ ਚੀਜ਼ ਬਾਰੇ ਮੈਨੂੰ ਪਤਾ ਨਹੀਂ ਸੀ ਬਿਲਕੁਲ ਵੀ ਤੇ ਮੈਨੂੰ ਸਹਾਰਨਪੁਰ ਤੋਂ ਫੋਨ ਆਇਆ ਤਾਂ ਸਾਨੂੰ ਪਤਾ ਲੱਗਿਆ ਕਿ ਸਾਡੀ ਪੋਸਟ ਪਾਈ ਹੋਈ ਹੈ। ਤੇ ਅਸੀਂ ਇੱਕ ਡੇਢ ਵਜੇ ਥਾਣੇ ਕੰਪਲੇਂਟ ਕਰਨ ਗਏ ਤੇ ਉਹਨਾਂ ਨੇ ਕੰਪਲੇਂਟ ਲਿਖ ਲਈ ਤੇ ਉਸਨੇ ਵੀ ਕੰਪਲੇਂਟ ਦਿੱਤੀ, ਸਾਡੀ ਕੰਪਲੇਂਟ ਦੱਬ ਲਈ ਤੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਹੂੰ। ਹੂੰ। ਹੂੰ।
ਤੇ ਇਹ ਉਨੱਤੀ ਤਰੀਕ ਦੀ ਲੜਾਈ ਹੋਈ ਹੋਈ ਸੀ ਤੇ ਬਲਵਿੰਦਰ ਸਰ ਬਹੁਤ ਜ਼ਿਆਦਾ ਟੌਰਚਰ ਕਰ ਰਹੇ ਸੀ, ਬਹੁਤ ਜ਼ਿਆਦਾ।
ਕੌਣ ਨੇ ਬਲਵਿੰਦਰ?
ASI ਥਾਣਾ ਕੋਤਵਾਲੀ ਤੋਂ ਜੀ।
ਜੀ। ਕੀ ਕਹਿੰਦੇ ਸੀ ਤੁਹਾਨੂੰ?
ਤੇ ਉਹ ਕਹਿੰਦੇ ਸੀ ਤੁਹਾਡੇ ਤੇ ਪਰਚਾ ਪਾਉਣਾ ਹੈ। ਬਹੁਤ ਜ਼ਿਆਦਾ ਟੌਰਚਰ, ਮਤਲਬ ਕਿ ਉਹ ਕਹਿੰਦੇ ਸਾਨੂੰ ਪੈਸੇ ਦਿਓ ਨਹੀਂ ਤਾਂ ਸਾਡੇ ਨਾਲ ਰਾਤ ਰਹਿ ਕੇ ਜਾਈ। ਮੈਂ ਬਹੁਤ ਜ਼ਿਆਦਾ ਟੌਰਚਰ ਕੀਤਾ ਜੀ ਉਹਨਾਂ ਨੇ ਸਰ, ਇਹ ਬਲਵਿੰਦਰ ਸਰ ਨੇ।
ਕਿਹਨੇ ਕਹੀ ਇਹ ਗੱਲ ਤੁਹਾਨੂੰ? ਅੱਛਾ ਜੀ।
ਹਾਂਜੀ।
ਕਦੋਂ ਕਹੀ ਇਹ ਗੱਲ?
ਇਹ ਜੀ ਸਰ ਪਰਸੋਂ।
ਤੇ ਤੁਸੀਂ ਇਕੱਲੇ ਸੀਗੇ ਉਦੋਂ?
ਹਾਂਜੀ, ਮੈਂ ਇਕੱਲੀ ਸੀ ਤੇ ਨਾਲ ਮੇਰੀ ਦੋ ਸਿਸਟਰਾਂ ਸੀ ਜੀ, ਉਹਦੇ ਸਾਹਮਣੇ ਸੀ, ਮੇਰੀ ਗੁੜੀਆ ਵੀ ਸੀ ਨਾਲ।
ਅੱਛਾ।
ਹਾਂਜੀ।
ਤੇ ਕੋਈ ਅਹ, ਬ- ਤੁਸੀਂ ਕੀ ਕਰਨ ਗਏ ਸੀਗੇ ਉਦੋਂ ਪਰਸੋਂ ਦੁਬਾਰੇ?
ਉਹਨਾਂ ਨੇ ਬੁਲਾਇਆ ਸੀ ਜੀ।
ਅੱਛਾ।
ਹਾਂਜੀ।
ਕੀ ਕਹਿੰਦੇ ਉੱਥੇ ਤੁਹਾਨੂੰ, ਕੀ ਵਾਕਿਆ ਘਟਨਾ ਕੀ ਹੋਈ ਉੱਥੇ?
ਕਹਿੰਦੇ ਜੀ ਆਪਣੇ ਹਸਬੈਂਡ ਨੂੰ ਬੁਲਾਓ ਜੀ। ਸਾ ਮੈंने ਹਸਬੈਂਡ ਵੀ ਬੁਲਾਤੇ ਤੇ ਮਤਲਬ ਕਿ ਉਹ ਕਹਿੰਦੇ ਤੁਹਾਡੇ ਤੇ ਪਰਚਾ ਦਰਜ ਕਰਨਾ ਜੀ ਤੇ ਸਾਡੀ ਕੋਈ ਸੁਣਵਾਈ ਨਹੀਂ ਆ।
ਹੂੰ।
ਉਹਦੇ ਜਿਹੜੀ ਜਿਹਦੇ ਨਾਲ ਸਾਡੀ ਲੜਾਈ ਹੋਈ ਸੀ ਨਾ, ਉਹਨੇ ਇੱਕ ਵਿੱਚ ਬੰਦਾ ਪਾਇਆ ਹੋਇਆ, ਉਹ ਨਿਬੜਨ ਨਹੀਂ ਦੇ ਰਿਹਾ ਸੀ।
ਹੂੰ।
ਉਹ ਮਿੰਟ ਮਿੰਟ ਬਾਅਦ ਕਹੇ ਵੀ ਜੀ ਇਹਨਾਂ ਦਾ ਪਰਚਾ ਪਾਓ ਜੀ, ਇਹਨਾਂ ਦਾ ਪਰਚਾ ਪਾਓ ਜੀ।
ਹੂੰ। ਤੇ ਹੁਣ ਤੁਸੀਂ ਹਸਪੀਟਲ 'ਚ ਕਿਵੇਂ ਆਏ ਹੋਗੇ?
ਜੀ ਮੈਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ।
ਕਦੋਂ ਕੀਤੀ ਸੀ?
ਕੱਲ੍ਹ ਜੀ।
ਕੀ ਕਾਰਨ ਕੀ ਬਣਿਆ, ਤੁਸੀਂ ਸੁਸਾਈਡ ਵਾਲਾ ਐਡਾ ਭਿਆਨਕ ਕਦਮ ਕਿਉਂ ਚੱਕਿਆ?
ਮੈਨੂੰ ਟੌਰਚਰ ਬਹੁਤ ਜ਼ਿਆਦਾ ਕਰ ਰਹੇ ਸੀ, ਬਹੁਤ ਜ਼ਿਆਦਾ। ਇੱਕ ਜਿਹਦੇ ਨਾਲ ਲੜਾਈ ਹੋਈ ਸੀ ਸਵਾਤੀ ਜ਼ਾਰਾ ਖਾਨ ਦਾ ਹਸਬੈਂਡ ਤੇ ਇੱਕ ਬਲਵਿੰਦਰ ਸਰ।
ਪੁਲਿਸ ਵਾਲੇ?
ਹਾਂਜੀ।
ਕੀ ਟੌਰਚਰ ਕਿਵੇਂ ਕਰਦੇ ਸੀ?
ਕਿ ਇਹ ਕਿ ਤੁਹਾਡੇ ਤੇ ਪਰਚਾ ਪਾਵਾਂਗੇ ਜਾਂ ਮੇਰੇ ਨਾਲ ਰਹਿ ਜਾਂ ਮੈਨੂੰ ਪੈਸੇ ਦੇ। ਤੇ ਜ਼ਾਰਾ ਖਾਨ ਕਹਿੰਦੀ ਕਿ ਮੇਰੇ ਨੇ ਤਾਂ ਤੀਹ ਹਜ਼ਾਰ ਰੁਪਏ ਦਿੱਤਾ, ਤੁਹਾਡੀ ਤਾਂ ਕਿਸੇ ਪਾਸੇ ਸੁਣਵਾਈ ਹੋਣੀ ਨਹੀਂ।
ਜੋ ਤੁਹਾਡੇ ਨਾਲ ਉਹਨਾਂ ਦੇ ਵੱਲੋਂ ਇਹ ਆਫਰ ਦਿੱਤੀ ਗਈ ਜਾਂ ਪੈਸੇ ਦੀ ਜਾਂ ਸੈਕਸ਼ੂਅਲ ਤੁਹਾਡੇ ਨਾਲ ਜਿਹੜੇ ਸੰਬੰਧ ਬਣਾਉਣ ਦੀ ਕ- ਗੱਲ ਕਹੀ, ਤਾਂ ਤੁਸੀਂ ਐਸਐਚਓ ਸਾਹਿਬ ਨੂੰ ਮਿਲੇ ਜਾਂ ਕਿਸੇ ਹੋਰ ਪੁਲਿਸ ਮੁਲਾਜ਼ਮ ਨੂੰ?
ਮੈਂ ਐਸਐਸਪੀ ਦੇ ਪੇਸ਼ ਹੋਈ ਸੀ ਜਾ ਕੇ ਜੀ, ਉਹਨਾਂ ਦੇ ਲੀਡਰ ਨੇ ਫੋਨ ਕਰਿਆ ਸੀ ਤੇ ਉਹ ਕਹਿੰਦਾ ਜੀ ਮੈਂ ਜੋਤੀ ਨੂੰ ਭੇਜ ਰਿਹਾ, ਤੁਸੀਂ ਉਹਦਾ ਨਿਬੇੜਾ ਕਰੋ ਕਿ ਧਮਕਾ ਧਮਕਾ।
ਜੀ। ਹੂੰ।
ਕਹਿੰਦਾ ਠੀਕ ਹੈ ਜੀ ਭੇਜ ਦਿਓ। ਤੇ ਸੁਖਵਿੰਦਰ ਸਰ ਮੈਨੂੰ ਪੁੱਛਦਾ ਤੁਸੀਂ ਕਿੱਥੇ ਗਏ ਸੀ? ਮੈਂ ਕਿਹਾ ਜੀ ਸਰ ਜਿੱਥੇ ਜਾਣਾ ਸੀ ਉੱਥੇ ਗਏ ਸੀ।
ਹੂੰ।
ਕਹਿੰਦਾ ਸਾਨੂੰ ਤਾਂ ਪਤਾ ਹੀ ਹੈ ਤੂੰ ਕਿੱਥੇ ਗਈ ਸੀ। ਮੈਂ ਕਿਹਾ ਐਸਐਸਪੀ ਦੇ ਸਰ ਗਈ ਸੀ, ਮੈਂ ਆਪਣੀ ਦਰਖਾਸਤ ਕਢਵਾਉਣ ਗਈ ਸੀ। ਕਹਿੰਦਾ ਜੋ ਤੈਨੇ ਕਰਨਾ ਕਰ ਲੈ, ਕਹਿੰਦਾ ਜੋ ਸਾਨੇ ਕਰਨਾ ਤਾਂ ਅਸੀਂ ਕਰਕੇ ਛੱਡਾਂਗੇ।
ਹੁਣ ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਜੀ ਮੈਨੂੰ।
ਇਹ ਅ, ਸਾਡੇ ਧਿਆਨ ਚ ਆਇਆ ਅੱਜ ਇੱਕ ਜੋਤੀ ਨਾਂ ਦੀ ਲੜਕੀ ਦਾਖਲ ਹੋਈ ਆ ਤੇ ਉਸ ਦੇ ਖਿਲਾਫ ਸਾਡੇ ਕੋਲੇ ਸਵਾਤੀ ਪਤਨੀ ਦਿਲਸ਼ਾਦ ਖਾਨ, ਇਹਦੀ ਕੋਈ ਗੁਆਂਢ 'ਚ ਲੜਕੀ ਆ, ਉਹਦੇ ਵੱਲੋਂ ਸਾਡੇ ਕੋਲੇ ਕੰਪਲੇਂਟ ਚੱਲਦੀ ਆ, ਜੋ ASI ਬਲਵਿੰਦਰ ਸਿੰਘ ਨੂੰ ਮਾਰਕ ਕੀਤੀ ਗਈ ਸੀ, ਜਿਸ ਦੇ ਵਿੱਚ ਉਸਨੇ ਜੋਤੀ ਨਾਂ ਦੀ ਲੜਕੀ ਤੇ ਕਾਫੀ ਸੰਗੀਨ ਅਪਰਾਧ ਲਾਏ ਨੇਗੇ। ਉਸ ਦੀ ਪੜਤਾਲ ਸਾਡੇ ਕੋਲੇ ਚੱਲ ਰਹੀ ਹੈ ਤੇ ਜਿਸ ਦੇ ਵਿੱਚ ਇੱਕ ਇਹਦਾ ਕੋਈ ਫਰੈਂਡ ਹੈ, ਮੈਂ ਉਹਦਾ ਨਾਂ ਨਹੀਂ ਦੱਸਣਾ ਚਾਹੂੰਗਾ, ਉਹਦੇ ਤੇ ਅ, ਨਸ਼ੇ ਵੇਚਣ ਦੇ ਵੀ ਐਲੀਗੇਸ਼ਨ ਲੱਗੇ ਨੇ, ਜਿਹਨੂੰ ਅਸੀਂ ਬਾਰ-ਬਾਰ ਅਸੀਂ ਉਹ ਚੈੱਕ ਕਰ ਰਹੇ ਹਾਂ, ਘਰ ਉਹ ਹਾਜ਼ਰ ਨਹੀਂ ਮਿਲ ਰਿਹਾ ਤੇ ਉਹਨੂੰ ਇਹਨੂੰ ਹਦਾਇਤ ਕਰ ਰਹੇ ਹਾਂ ਵੀ ਉਹਨੂੰ ਹਾਜ਼ਰ ਕਰੇ। ਤੇ ਉਸ ਦੇ ਇਹ ਦਰਖਾਸਤ ਦੇ ਵਿੱਚ ਵੀ ਐਲੀਗੇਸ਼ਨ ਨੇ, ਸਾਡੇ ਕੋਲੇ ਖੁਫੀਆ ਤੌਰ ਤੇ ਵੀ ਇਨਫੋਰਮੇਸ਼ਨ ਹੈਗੀ ਆ, ਕੁਝ ਇਨਪੁਟਸ ਹੈਗੇ ਨੇ ਅਹ ਨਸ਼ੇ ਦੇ ਸੰਬੰਧ ਦੇ ਵਿੱਚ। ਜ- ਜੋ ਇਸ ਡਰ ਦੇ ਇਵਜ ਦੇ ਵਿੱਚ ਇਹ ਆਪਦੀ ਪੇਸ਼ਬੰਦੀ ਵਾਸਤੇ ਇਹ ਸਾਰਾ ਇਹ ਪੇਸ਼ਬੰਦੀ ਵਾਸਤੇ ਇਹ ਦਾਖਲ ਹੋਈ ਆ, ਪੁਲਿਸ ਦੇ ਉੱਤੇ ਦਬਾਅ ਪਾਉਣ ਦੇ ਖਾਤਰ ਵੀ ਪੁਲਿਸ ਤੇ ਦਬਾਅ ਪੈ ਜੇ ਤੇ ਪੁਲਿਸ ਇਹਦੇ ਪ੍ਰੈਸ਼ਰ ਅੰਡਰ ਪ੍ਰੈਸ਼ਰ ਇਹਨਾਂ ਤੇ ਕੋਈ ਕਾਰਵਾਈ ਨਾ ਕਰ ਸਕੇ।
ਸਰ, ਦੋ ਮੁਲਾਜ਼ਮਾਂ ਦਾ ਨਾਮ ਲਿਆ ਜਾ ਰਿਹਾ ਹੈਗਾ ਕਿ ਪੈਸੇ ਦੀ ਮੰਗ ਕਰ ਰਹੇ ਨੇ, ਉਹ ਕਿਵੇਂ ਦੇਖਦੇ ਹੋਗੇ? ਕੀ ਤੁਸੀਂ ਆਪਣੇ ਬਿਹਾਫ ਤੇ ਕੋਈ ਇਨਵੈਸਟੀਗੇਸ਼ਨ ਜਾਂ ਕੋਈ ਉਹਦਾ ਪੱਖ ਜਾਣਨ ਦੀ ਕੋਸ਼ਿਸ਼?
ਉਹ ਅਸੀਂ ਜੇ ਕਿਸੇ ਨੇ ਵੀ ਕੋਈ ਸਾਡੇ ਮੁਲਾਜ਼ਮ ਤੇ ਇਲਜ਼ਾਮ ਲੱਗਦਾ, ਉਹਨੂੰ ਅਸੀਂ ਵੈਰੀਫਾਈ ਜ਼ਰੂਰ ਕਰਾਂਗੇ, ਪਰ ਮੇਨ ਗੱਲ ਇਹ ਇਹਨਾਂ ਨੂੰ ਜੋ ਅਸੀਂ ਦਰਖਾਸਤ ਇਹਨਾਂ ਦੇ ਬਰਖਲਾਫ ਆਈ ਹੈ, ਉਸ ਦੀ ਪੇਸ਼ਬੰਦੀ ਦੀ ਜੇ ਕਿਸੇ ਦੀ ਚੱਕ ਚਕਾ ਕੇ ਇਹ ਪਲੈਨਡ ਤਰੀਕੇ ਨਾਲ ਦਾਖਲ ਹੋਈ ਹੈ ਵੀ ਇਹ ਪ- ਪੁਲਿਸ ਨੂੰ ਅੰਡਰ ਪ੍ਰੈਸ਼ਰ ਕਰੇ ਤੇ ਵੀ ਇਸ ਤੇ ਕੋਈ ਕਾਰਵਾਈ ਨਾ ਕੀਤੀ ਜਾ ਸਕੇ। ਫਿਰ ਵੀ ਅਸੀਂ ਜੇ ਇਹਨੇ ਕੋਈ ਐਲੀਗੇਸ਼ਨ ਲਾਇਆ, ਉਹਨੂੰ ਅਸੀਂ ਪੂਰੀ ਗੰਭੀਰਤਾ ਨਾਲ ਉਹਦੇ ਅਸੀਂ ਇਹਨੂੰ ਚੈੱਕ ਕਰਾਂਗੇ। ਇੱਥੇ ਮੈਂ ਇਹ ਵੀ ਗੱਲ ਦੱਸਣੀ ਚਾਹੁੰਦਾ, ਜੋ ਜਿਸ ਦੇ ਅ, ਜੋਤੀ ਨਾਂ ਦੀ ਲੜਕੀ ਹੈ, ਜੋ ਇਹਦਾ ਫਰੈਂਡ ਦੀ ਮੈਂ ਗੱਲ ਕਰ ਰਿਹਾ, ਉਹ ਸਾਡਾ ਥਾਣੇ ਦਾ ਪ੍ਰੋਕਲੇਮਡ ਅਫੈਂਡਰ ਭਗੌੜਾ ਵੀ ਹੈ। ਜੋ ਇਹ ਸਾਰੀ ਗੇਮ ਇਹ ਹੈ ਵੀ ਪੁਲਿਸ ਤੇ ਦਬਾਅ ਪਾ ਕੇ ਪੁਲਿਸ ਤੋਂ ਬਚਣਾ ਚਾਹੁੰਦੇ ਨੇ, ਜੋ ਇਹ ਬਿਲਕੁਲ ਨਹੀਂ, ਅਸੀਂ ਕਾਨੂੰਨ ਮੁਤਾਬਕ ਅਸੀਂ ਕੰਮ ਕਰਾਂਗੇ, ਕੋਈ ਵੀ ਕਿਸੇ ਨਾਲ ਧੱਕੇਬਾਜ਼ੀ ਨਹੀਂ ਹੋਊ।